Patiala ਦੇ ਪਿੰਡ ਚੋਰਾ ਵਿਖੇ ਰਹਿੰਦੇ ਨੰਬਰਦਾਰ ਕਰਮਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਡੇ ਬੇਟੇ ਦੀ ਦੇਰ ਰਾਤ ਫਲਾਈਟ ਸੀ, ਜਿਸ ਨੂੰ ਉਹ ਛੱਡਣ ਗਏ ਹੋਏ ਸਨ। ਜਦੋਂ ਸਵੇਰੇ ਉਹਨਾਂ ਦੇ ਕੰਮ ਕਰਨ ਵਾਲੀ ਨੇ ਘਰ ਖੋਲ੍ਹਿਆ ਤਾਂ ਸਾਰਾ ਸਮਾਨ ਖਿਲਰਿਆ ਪਿਆ ਸੀ। ਇਸ ਮੌਕੇ ਤੇ ਕਰਮਜੀਤ ਸਿੰਘ ਦਾ ਕਹਿਣਾ ਹੈ ਕਿ ਚੋਰਾਂ ਨੇ ਪਿਛਲੇ ਪਾਸੇ ਦੀ ਖਿੜਕੀ ਤੋੜ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਗੱਲ ਇੱਦਾਂ ਹੋਈ ਹੈ ਜੀ, ਮੇਰੇ ਬੇਟੇ ਬਾਹਰ ਆ ਦੋ, ਐਨ ਆਰ I Italy 'ਚ ਰਹਿੰਦੇ ਆ। ਵੱਡਾ ਬੇਟੇ ਮੇਰੇ ਦੀ ਅੱਜ ਫਲੈਟ ਸੀਗੀ, ਛੋਟਾ ਬੇਟਾ ਮੇਰੇ ਨਾਲ ਰਹਿੰਦਾ, ਉਹ ਰਾਤੀ ਚਲਾ ਗਿਆ ਸੀ ਲੈਣ ਉਹਨੂੰ। ਕੈਮਰੇ ਮੇਰੇ ਕੱਲ੍ਹ ਦੇ ਬੰਦ ਪਏ, ਕੈਮਰੇ ਆਲਰੇਡੀ ਲੱਗੇ ਹੋਏ ਸਾਡੇ ਮਕਾਨ 'ਚ। ਤੇ ਸਵੇਰੇ ਜਦੋਂ ਸਾਡੇ ਕੰਮ ਵਾਲੀ ਸਫਾਈਆਂ ਕਰਨ ਵਾਲੀ ਆਈ ਤਾਂ ਉਸਨੇ ਦੱਸਿਆ ਵੀ ਆਪਣਾ ਸਾਰਾ ਕੁਝ ਪੱਟਿਆ ਪਿਆ ਜੀ ਅੰਦਰੋਂ। ਜਦੋਂ ਅਸੀਂ ਦੇਖਿਆ ਤਾਂ ਦਰਾਜ, ਲੋਕਰ ਸਾਰਾ ਕੁਝ ਪੱਟ ਕੇ ਕੋਈ ਬੰਦਾ ਚੋਰੀ ਕਰਕੇ ਪਿੱਛੋਂ ਵਿੰਡੋ ਪੱਟ ਕੇ ਨਿਕਲ ਗਿਆ ਜੀ।
ਕਿੰਨੇ ਕੁ ਦੀ ਚੋਰੀ ਹੋਈ ਹੈ ਕੀ?
ਚੋਰੀ ਦੇ ਵਿੱਚ ਗਹਿਣੇ ਕੱਟੇ ਸੀਗੇ ਜੀ, ਕੋਈ ਕੈਸ਼ ਸੀਗਾ, ਕੋਈ ਯੂਰੋ ਸੀਗੇ ਜੀ।
ਕਿੰਨੇ ਕੁ ਕਹਿਣਾ ਸੀ?
ਅਪਰੋਕਸੀਮੇਟ ਢਾਈ ਤਿੰਨ ਕਰੋੜ ਰੁਪਏ ਜੀ।
ਹੂੰ। Police ਨੂੰ ਇਤਲਾਹ ਦਿੱਤੀ?
Police ਨੂੰ ਰਿਪੋਰਟ ਰਿਪੋਰਟ ਕਰਤੀ ਸੀਗੀ ਜੀ।
ਹੂੰ, ਆ ਗਏ?
Police ਆ ਗਈ ਜੀ।
ਕੀ ਲੱਗਦਾ ਕਿ ਨਹੀਂ ਕਿ ਕੰਨੇ ਬੰਦੇ ਕੋਈ ਆਏ ਕੈਮਰੇ ਦੇ ਆਸ-ਪਾਸ ਹੋਰ ਕੈਮਰੇ?
Police ਸਾਡੇ ਕੈਮਰੇ ਬੰਦ ਹੈ, ਬਾਕੀ ਹੁਣ Police ਜਾਂਚ ਕਰੂਗੀ, ਪਤਾ ਲੱਗ ਜਾਊਗਾ ਜੀ।
ਕੋਈ ਸ਼ੱਕ ਵਗੈਰਾ ਕਿਸੇ ਦੇ?
ਸ਼ੱਕ ਹੁਣ ਐਵੇਂ ਕਿਸੇ ਦਾ ਨਾਮ ਲਿਆ ਨੀ ਜਾਂਦਾ ਜੀ, ਬਾਕੀ ਜੋ ਹੋਊਗਾ ਮੌਕੇ ਤੇ ਪਤਾ ਲੱਗ ਜਾਊਗਾ।
ਆਏ ਕਿੱਥੋਂ ਸੀ ਚੋਰ ਕੁਛ?
ਚੋਰ ਹੁਣ ਸਾਨੂੰ ਇਸ ਬਾਰੇ ਕੁਝ ਪਤਾ ਨਹੀਂ ਲੱਗਦਾ, ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ ਜੀ।
ਖਿੜ ਖਿੜਕੀ ਨਹੀਂ?
ਖਿੜਕੀ ਪੱਟੀ ਹੈ ਜੀ। ਖਿੜਕੀ ਰਾਹੀਂ ਵੜੇ ਜੀ।
ਹੂੰ, ਕਟਰ ਨਾਲ ਕੱਟਿਆ ਲੱਗ ਰਹੀ ਕੀ?
ਇਹ ਘਟਨਾ ਘਟਾ ਬਰਾਦਾ ਮੌਕੇ ਤੇ ਮੌਜੂਦ ਪਿਆ ਜੀ।
ਡੀਐਸਪੀ ਸਿਟੀ ਟੂ ਜੰਗਵੀਰ ਸਿੰਘ ਦਾ ਕਹਿਣਾ ਹੈ ਕਿ ਜਿੱਥੇ ਨਗਦੀ ਅਤੇ ਗਹਿਣੇ ਪਏ ਸਨ, ਉੱਥੇ ਹੀ ਚੋਰੀ ਕੀਤੀ ਗਈ ਅਤੇ ਹੋਰ ਸਮਾਨ ਨੂੰ ਨਹੀਂ ਛੇੜਿਆ ਗਿਆ। ਇਹ ਵੀ ਪਤਾ ਕੀਤਾ ਜਾ ਰਿਹਾ ਹੈ ਕਿ ਕੈਮਰੇ ਬੰਦ ਕਿਉਂ ਪਏ ਸਨ ਅਤੇ ਕਿੰਨੇ ਦੀ ਚੋਰੀ ਹੋਈ ਹੈ।
ਇਹ ਪਿੰਡ ਚੌਰਾ ਹੈ। ਇੱਥੇ ਅ, ਮੇਰੇ ਹੁਣ ਫੋਨ ਆਇਆ ਸੀ ਸਾਡੇ ਇੰਸਪੈਕਟਰ ਸਾਹਿਬ ਦਾ ਵੀ ਇਹ ਕਿਤੇ ਆਪਣੇ ਬਾਕੀ ਦੇ ਸਾਰੇ ਘਰ ਦੇ ਘਰ ਹੀ ਸੀਗੇ, ਇੱਕ ਬੰ- ਬੱਚੇ ਨੂੰ ਲੈਣ ਗਏ ਹੋਏ ਸੀਗੇ। ਇਹਨਾਂ ਦਾ ਕੋਈ ਬਾਹਰੋਂ ਆਇਆ ਸੀ ਇਟਲੀ, ਉਹ ਤੋਂ ਲੈਣ ਗਏ ਸੀ ਤੇ ਉਸੇ ਕਮਰੇ 'ਚ ਹੀ ਚੋਰੀ ਹੋਈ ਹੈ। ਅ, ਉਹ ਉਹਨਾਂ ਨੇ ਹੋਰ ਕੁਝ ਨਹੀਂ ਛੇੜਿਆ। ਅੱਜ ਮੈਂ ਮੌਕਾ ਵੇਖਿਆ, ਗੇਟ 'ਚੋਂ ਅੰਦਰ ਵੜ ਕੇ ਮਤਲਬ ਵੀ ਅ, ਵੀ ਜਿਵੇਂ ਐ ਲੱਗਦਾ ਬੰਦੇ ਨੂੰ ਕੁਝ ਪਤਾ ਹੀ ਹੁੰਦਾ ਚੋਰ ਨੂੰ ਵੀ ਇੱਥੋਂ ਹੀ ਚੋਰੀ ਕਰਨੀ ਹੈ, ਐਦਾਂ ਦਿਖ ਦੇ ਮੌਕੇ ਤੇ ਦੇਖਣ ਨੂੰ ਐ ਲੱਗ ਰਿਹਾ। ਬਾਕੀ ਅਸੀਂ ਵੈਰੀਫਾਈ ਕਰਦੇ ਹਾਂ ਕੀ ਕੀ ਚੋਰੀ ਹੋਇਆ, ਇਹਨਾਂ ਨੂੰ ਪੁੱਛਦੇ ਪਏ ਹਾਂ ਵੀ ਕੀ ਚੋਰੀ ਹੋਇਆ, ਕਿੱਦਾਂ ਹੋਇਆ, ਵੀ ਉਹ ਸਾਰੇ ਦੱਸਦੇ ਪਏ ਨੇ।
ਘਰਦਿਆਂ ਨੇ ਕੋਈ ਦੱਸਿਆ ਕਿ ਕੁਛ ਕਿ ਕਿੰਨੀ ਕੁ ਚੋਰੀ ਹੋਈ ਹੈ ਘਰਦਿਆਂ ਨੇ?
ਕੋਈ ਸੀਸੀਟੀਵੀ ਕੈਮਰਾ ਵਗੈਰਾ?
ਨਹੀਂ, ਹਜੇ ਪੁੱਛ ਰਹੇ ਹਾਂ ਜੀ, ਉਹ ਗ- ਉਹ ਗਿਣਦੇ ਪਏ ਨੇ, ਦੱਸਦੇ ਨੇ।
ਕੋਈ ਕੈਮਰੇ ਵਗੈਰਾ ਲੱਗੇ ਹੋਏ ਸੀ?
ਹਾਂ, ਕੈਮਰੇ ਲੱਗੇ ਨੇ, ਉੱਥੇ ਤਾਂ ਨਹੀਂ ਲੱਗੇ ਉਹਨਾਂ ਦੇ ਕੈਮਰੇ। ਉਹ ਕਹਿੰਦੇ ਵੀ ਸਾਡੇ ਕੈਮਰੇ ਕੱਲ੍ਹ ਦੇ ਬੰਦ ਆ। ਇਹ ਵੀ ਦੇਖ ਰਹੇ ਕਿਉਂ ਬੰਦ ਆ। ਕੈਮਰੇ ਤਾਂ ਲੱਗੇ ਨੇ ਬਹੁਤ, ਪਰ ਇਹ ਕਹਿੰਦੇ ਬੰਦ ਆ।
ਫੋਰੈਂਸਿਕ ਟੀਮ ਮੌਕੇ ਤੇ ਫੋਰੈਂਸਿਕ ਟੀਮ ਆਇਆ, ਡੌਗ ਸਕੁਐਡ ਵਗੈਰਾ?
ਹਾਂ, ਆ ਗਏ, ਆ ਗਏ, ਸਾਰੇ ਆ ਗਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।